Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਨਾ ਆਪਾਂ ਨਾ ਬੀਰਮਦਾਸ ਗਏ ਵੇ ਸੀ ਮੱਥਾ ਟੇਕਣ, ਬਾਬਾ ਜੀ ਦਾ ਨਾ ਇਹ ਸਰਾਧ ਸੀ। ਇਹ ਨਾ ਆਪਾਂ ਗਏ ਤੀ ਗਿਆਰਾਂ ਬਾਰਾਂ ਕੁ ਵਜੇ ਗਏ ਸੀ ਆਪਾਂ ਮੱਥਾ ਟੇਕਣ। ਚਲੋ ਆਪਣਾ ਘਰ ਦਾ ਕੰਮ ਕਰਨ ਨੂੰ ਟਾਈਮ ਲੱਗ ਜਾਂਦਾ, ਤਾਂ ਕਰਕੇ ਆਪਾਂ ਫਿਰ ਉੱਦਣ ਮੱਥਾ ਟੇਕਣ ਗਏ ਸੀ। ਚਲੋ ਆਪਾਂ ਮੱਥਾ ਮੁੱਥਾ ਟੇਕ ਕੇ ਫਿਰ ਆ ਗਏ ਸੀ। ਉੱਥੇ ਨਾ ਜਦ ਦੁਨੀਆ ਬਹੁਤ ਦੂਰ ਦੂਰ ਤੋਂ ਆਉਂਦੀ ਹੈ, ਇਕੱਠ ਬਹੁਤ ਜ਼ਿਆਦਾ ਸੀ। ਇਹ ਨਾ ਬਾਬਾ ਜੀ ਦੇ ਮਤਲਬ ਸਰਾਧ ਨੂੰ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਉੱਥੇ, ਬਹੁਤ ਜ਼ਿਆਦਾ ਭੀੜ ਸੀ, ਦੂਰ ਦੂਰ ਤੱਕ ਗੱਡੀਆਂ ਖੜ੍ਹੀਆਂ ਸੀ ਕਿ ਦੁਨੀਆ ਦੂਰੋਂ ਦੂਰੋਂ ਆਉਂਦੀ ਆ ਮੱਥਾ ਟੇਕਣ। ਚਲੋ ਸੁੱਖਵਾਰ ਵੀ ਆਉਂਦੀ ਆ ਉਰੇ, ਜਿਹੜੀ ਕੋਈ ਸੁੱਖ ਸੁੱਖਦੇ ਆਪਾਂ ਸੁੱਖਵਾਰ ਆਉਂਦੀ ਆ। ਅਸੀਂ ਵੀ ਗਿਆ ਜਾਂਦੇ ਹੁੰਦੇ ਹਾਂ ਮੱਥਾ ਟੇਕਣ। ਚਲੋ ਆਪਾਂ ਫਿਰ ਨਾ ਦੂਏ ਦਿਨ ਦੀ ਵੀਡੀਓ ਲਈ, ਉੱਦਣ ਆਪਾਂ ਤੋਂ ਨਹੀਂ ਸਾਰਾ ਬਲੌਕ ਬਣਾਇਆ ਗਿਆ, ਥੋੜ੍ਹਾ ਬਣਾਇਆ ਗਿਆ ਆਪਾਂ ਤੋਂ ਬਲੌਕ। ਆਪਾਂ ਨੇ ਫਿਰ ਇਹ ਦੂਏ ਦਿਨ ਦੀ ਵੀਡੀਓ ਲਈ ਸੀ। ਇਹ ਆਪਾਂ ਨੇ ਨਾ ਚੁੱਲ੍ਹੇ ਪਰ ਨਾ ਦਾਲ ਧਰੀ ਵੀ ਸੀ, ਆਪਾਂ ਨਾ ਉਰੇ ਤੜਕਾ ਲਾ ਰਹੇ ਤੇ ਉਰੇ ਮੈਂ ਮੈਂ ਲੱਗੀ ਤੀ ਤੜਕਾ ਲਾਉਣ। ਪਿਆਜ਼ ਕੱਟ ਲਏ ਤੀ ਆਪਾਂ ਨੇ, ਪਿਆਜ਼ ਕੱਟ ਕੇ ਮੈਂ ਕਿਹਾ ਚੱਲ ਗੈਸ 'ਤੇ ਤੜਕਾ ਲਾ ਦੇਣੀ ਹੈ। ਹੋਰ ਸਾਰੇ ਕੰਮ ਆਪਾਂ ਨੇ ਕਰ ਲਏ ਤੇ ਕੰਮ ਧੰਦੇ। ਸਵੇਰੇ ਆਪਾਂ ਨੇ ਝਾੜੂ ਪੋਚਾ ਭਾਂਡਾ ਠੀਕਰ ਮਾਂਜਤਾ ਸੀ। ਇਹ ਇਹ ਨਾ ਆਪਣੇ ਤਿੰਨ ਕੁ ਵਜੇ ਵੇ ਸੀ, ਸਾਢੇ ਕੁ ਤਿੰਨ ਹੋਏ ਵੇ ਸੀ ਜਦ ਆਪਾਂ ਤੜਕਾ ਲਾਉਣ ਲੱਗ ਗਏ ਸੀ ਦਾਲ ਨੂੰ। ਕਿਉਂ ਫਿਰ ਨਾ ਮੈਨੂੰ ਆਏਂ ਹੁੰਦਾ ਵੀ ਚੱਲ ਆਪਣਾ ਸਾਜਰੇ ਹੀ ਲੱਗ ਜਾਂਦੇ ਹੁੰਦੇ ਆਪਾਂ ਆਪਣਾ ਕੰਮ ਧੰਦਾ ਕਰਨ, ਤਾਂ ਕਰਕੇ ਕਿਉਂ ਬੱਚੇ ਵੀ ਆ ਜਾਂਦੇ ਨੇ ਫਿਰ ਸਕੂਲ ਤੋਂ, ਵੀ ਉਹਨਾਂ ਨੂੰ ਵੀ ਚਾਹ ਪਾਣੀ ਬਣਾ ਕੇ ਦੇਣਾ ਹੁੰਦਾ ਆਪਾਂ ਨੇ, ਚਾਹ ਚੂਹ ਬਣਾਉਣੀ ਹੁੰਦੀ ਹੈ। ਚਲੋ ਏਕਮਜੋਤ ਵੀ ਆ ਜਾਂਦਾ, ਏਕਮ ਨੂੰ ਵੀ ਚਾਹ ਪਾਣੀ ਬਣਾ ਕੇ ਦੇਣਾ ਪੈਂਦਾ। ਚਲੋ ਆਪਾਂ ਇਕੱਠੇ ਬਣਾ ਲੈਣੇ ਹੁੰਦੇ ਹਾਂ, ਫਿਰ ਜਿਹੜਾ ਕੋਈ ਬੱਚਾ ਆਈ ਜਾਂਦਾ ਆਪਣਾ ਆਪਣਾ ਚਾਹ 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 ਪਾਣੀ ਪੀ ਜਾਂਦੇ ਨੇ ਸਾਰੇ ਜਾਣੇ। ਚਲੋ ਆਪਾਂ ਆਪਣੀ ਵੀ ਚਾਹ ਪਾਣੀ ਬਣਾ ਲੈਣੇ ਹੁੰਦੇ ਆ, ਫਿਰ ਸਾਰੇ ਬੈਠ ਕੇ ਪੀਣ ਲੱਗ ਜਾਣੇ ਆ।
ਫਿਰ ਮੈਨੂੰ ਐਂ ਹੁੰਦਾ ਵੀ ਚਲੋ ਆਪਾਂ ਸਾਝਰੇ ਲੱਗ ਜਾਂਦੇ ਆਪਾਂ ਕੰਮ ਕਰਨ, ਕਿ ਦਿਨ ਤਾਂ ਇੱਕ ਤਾਂ ਹੋ ਗਏ ਛੋਟੇ ਦਿਨ, ਰਾਤਾਂ ਹੋ ਗਈਆਂ ਬੜੀਆਂ, ਤਾਂ ਕਰਕੇ ਨਾ ਆਪਾਂ ਸਾਝਰੇ ਲੱਗ ਜਾਣੇ ਹੁੰਦੇ ਆ ਕੰਮ ਧੰਦੇ ਕਰਨ ਆਪਣੇ। ਚਲੋ ਆਪਾਂ ਬੱਚਿਆਂ ਨੂੰ ਘੱਟ ਹਾਕ ਮਾਰਦੇ ਹਾਂ, ਫਿਰ ਉਹਨਾਂ ਨੇ ਪੜ੍ਹਨਾ ਪੁੜ੍ਹਨਾ ਹੁੰਦਾ ਵਿਚਾਰਿਆਂ ਨੇ, ਹੈ ਨਾ। ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਆਪੇ ਹੀ ਕਰ ਲੈਣੇ ਜਿਹੜਾ ਕੰਮ ਕਰਨਾ। ਫਿਰ ਮੈਂ ਤਾਂ ਹੀ ਸਾਝਰੇ ਲੱਗ ਜਾਣੀ ਹੁੰਦੀ ਆਪਣਾ ਕੰਮ ਧੰਦਾ ਕਰਨ। ਸਵੇਰੇ ਆਪਣੇ ਕੱਪੜੇ ਕੁੱਪੜੇ ਧੋ ਲਏ ਸੀ, ਝਾੜੂ ਪੋਚਾ ਕਰ ਲਿਆ ਤੀ, ਫਿਰ ਵੀ ਬਾਰਾਂ ਇੱਕ ਵੱਜ ਗਿਆ ਸੀ। ਫਿਰ ਨਾ ਮੈਂ ਇੱਥੇ ਜਿਹੜੇ ਚਾਹ ਵਾਲੇ ਭਾਂਡੇ ਪਏ ਸੀ, ਆਪਾਂ ਚਾਹ ਵਾਲੇ ਭਾਂਡੇ ਮਾਂਜਣ ਲੱਗ ਗਏ ਸੀ। ਮੈਂ ਵੀ ਚੱਲ ਆਪਾਂ ਆਪਣੇ ਚਾਹ ਵਾਲੇ ਭਾਂਡੇ ਮਾਂਜ ਦੇਣੇ ਆ, ਤਾਂ ਕਰਕੇ ਮੈਂ ਉਰੇ ਲੱਗੀ ਵੀ ਸੀ। ਮੈਂ ਚੱਲ ਇਹਨਾਂ ਨੂੰ ਭਾਂਡਿਆਂ ਨੂੰ ਵੀ ਚੱਕ ਦੇਣੀ ਵੀ ਆਪਾਂ ਪਸ਼ੂਆਂ ਕੰਨੀ ਬਾਅਦ 'ਚੋਂ ਜਾਵਾਂਗੇ, ਪਹਿਲਾਂ ਆਪਾਂ ਉਰੇ ਕੰਮ ਕੁੰਮ ਆਪਣਾ ਨਿਮੇੜ ਦੇਣੇ ਆ। ਫਿਰ ਮੈਂ ਉਰੇ ਭਾਂਡੇ ਭੁੰਡੇ ਮੈਂ ਕਿਹਾ ਮਾਂਜ ਕੇ ਵੀ ਬਾਅਦ 'ਚੋਂ ਜਾਊਂਗੀ। ਫਿਰ ਉੱਧਰ ਨਾ ਮੇਰਾ ਨਾ ਕੱਖ ਕੰਡਾ ਵੀ ਪਾਉਣਾ ਹੁੰਦਾ, ਦਾਣਾ ਫੱਕਾ ਵੀ ਆਪਾਂ ਨੇ ਪਾਉਣਾ ਹੁੰਦਾ, ਤਾਂ ਕਰਕੇ ਆਪਾਂ ਫਿਰ ਮੈਨੂੰ ਮੈਨੂੰ ਐਂ ਹੁੰਦਾ ਵੀ ਚਲੋ ਆਪਾਂ ਬਾਅਦ 'ਚੋਂ ਚਲੇ ਆਵਾਂਗੇ। ਅਤੇ ਹੋਰ ਹੁਣ ਭਾਂਡਾ ਠੀਕਰ ਚੱਕਿਆ ਗਿਆ, ਦਾਲ ਸਬਜ਼ੀ ਆਪਣੀ ਬਣ ਗਈ। ਆਪਾਂ ਫਿਰ ਮੈਂ ਨਾ ਉੱਧਰ ਆਪਣਾ ਕੱਖ ਪੱਠੇ ਪਾ ਕੇ, ਦਾਣਾ ਫੱਕਾ ਪਾ ਕੇ, ਆਪਣਾ ਗੋਹਾ ਗੋਹਾ ਹਟਾ ਕੇ, ਰੇਹੜੀ 'ਚ ਪਾ ਕੇ ਨਾ, ਫਿਰ ਬਾਅਦ 'ਚੋਂ ਇੱਧਰ ਜਿਹੜਾ ਕੋਈ ਹੋਰ ਕੰਮ ਹੁੰਦਾ, ਆਪਾਂ ਰੋਟੀ ਵੀ ਫਿਰ ਆਪਣੇ ਸਾਝਰੇ ਬਣਾ ਲੈਣੀ ਹੁੰਦੀ ਆ। ਰੋਟੀ ਮੈਂ ਤਾਂ ਸਾਝਰੇ ਬਣਾ ਲੈਣੀ ਹੁੰਦੀ ਆ ਕਿ ਫਿਰ ਕਵੇਲਾ ਬਹੁਤ ਜ਼ਿਆਦਾ ਹੋ ਜਾਂਦਾ ਇੱਕ, ਫਿਰ ਆਪਣੀ ਸਾਝਰੇ ਖਾ ਲੈਂਦੇ ਨੇ ਚਲੋ ਬੱਚੇ, ਹੈ ਨਾ, ਨਾਲੇ ਸਾਝਰੇ ਭਾਂਡਾ ਠੀਕਰ ਚੱਕਿਆ ਜਾਂਦਾ। ਫਿਰ ਆਪਾਂ ਆਪਣੀਆਂ ਧਾਰਾਂ ਵੀ ਆਪਣੀਆਂ ਧਾਰਾਂ ਤਾਂ ਧਾਰਾਂ ਧੂਰਾਂ ਵੀ ਕੱਢ ਲੈਣੀਆਂ, ਉੱਧਰ ਵੀ ਕਾਫੀ ਕੰਮ ਹੋ ਜਾਂਦਾ। ਮੈਨੂੰ ਐਂ ਵੀ ਭਾਂਡੇ ਭੁੰਡੇ ਚੱਕ ਕੇ ਆਪਣਾ ਮਤਲਬ ਇੱਧਰ ਨਿਮੇੜ ਕੇ ਹੁਣ ਮੈਂ ਸੈਲਫ ਵੀ ਸਾਫ਼ ਕਰ ਦੂੰਗੀ ਉਰੇ ਚੰਗੀ ਤਰ੍ਹਾਂ, ਜਿਹੜਾ ਚੱਲ ਚਾਹ ਪਾਣੀ ਡੁੱਲਿਆ ਵਾ ਹੁੰਦਾ ਨਾ, ਫਿਰ ਮੈਂ ਨਾਲ ਦੀ ਨਾਲ ਸਾਫ਼ ਕਰ ਦੇਣੀ। ਚਲੋ ਬੱਚੇ ਡੋਲ ਵੀ ਦਿੰਦੇ ਨੇ ਹੈ ਨਾ ਸੈਲਫ 'ਤੇ ਚਾਹ ਪਾਣੀ, ਮੈਨੂੰ ਐਂ ਹੁੰਦਾ ਵੀ ਚਲੋ ਆਪਾਂ ਪੋਚਾ ਲਾ ਦੇਣੇ ਇੱਥੇ ਸੈਲਫ 'ਤੇ, ਤਾਂ ਕਰਕੇ ਮੈਂ ਹੁਣ ਉਰੇ ਬਸ ਆਪਣਾ ਪੋਚਾ ਵੀ ਲਾ ਦੂੰਗੀ, ਜਿਹੜਾ ਗੈਸ ਸਾਫ਼ ਕਰਨ ਵਾਲਾ ਗੈਸ ਵੀ ਆਪਾਂ ਸਾਫ਼ ਕਰ ਦਾਂਗੇ। ਐਂ ਵੀ ਨਾ ਜਾਂ ਨਾ ਸੈਲਫ 'ਤੇ ਕੁਛ ਮਾੜਾ ਮੋਟਾ ਡੁੱਲ ਜਾਵੇ ਨਾ, ਫਿਰ ਊਂ ਕਾਣਤ ਜਿਹੀ ਆਉਂਦੀ ਹੈ, ਬੁਰਾ ਜਿਹਾ ਲੱਗਦਾ। ਫਿਰ ਐਂ ਹੁੰਦਾ ਵੀ ਚਲੋ ਹੈ ਨਾ ਸਫਾਈ ਸਾਫ਼ ਕਰਿਆ ਬਈ ਵਧੀਆ ਲੱਗਦੀ ਹੈ ਇਹ ਸੈਲਫ, ਫਿਰ ਨਹੀਂ ਐਂ ਡਰ ਰਹਿੰਦਾ ਵੀ ਕਿਤੇ ਕੀੜੀਆਂ ਕੁੜੀਆਂ ਨਾ ਆ ਜਾਣ। ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਵੀ ਚੱਲ ਨਾਲ ਦੀ ਨਾਲ ਸਾਫ਼ ਸਫਾਈਆ ਕਰਿਆ ਵਾ ਵੀ ਵਧੀਆ ਰਹਿੰਦਾ। ਆਪਾਂ ਉਰੇ ਹੁਣ ਗੈਸ ਵੀ ਸਾਫ਼ ਕਰ ਦਾਂਗੇ। ਚਲੋ ਛਿੰਕਾਂ ਨੇ ਆਪਣੀਆਂ, ਛਿੰਕਾਂ ਵੀ ਆਪਾਂ ਸਾਫ਼।